ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਚਾਰ ਗਾਵਾਂ, ਤਿੰਨ ਤਾਜ਼ੀਆਂ ਸੂਈਆਂ, ਇੱਕ ਗੱਭਣ ਆ ਹਨਾ ਬਾਈ, ਇੱਕ ਝੋਟੀ ਆ ਬਾਈ ਕੋਲ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ ਕੱਲੀ ਕੱਲੀ ਦੀ। ਆਜੋ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਬਾਈ।
ਹੋਰ ਠੀਕ ਹੋ ਅਮਰਤ ਵਧੀਆ?
ਹਾਂਜੀ ਹਾਂਜੀ, ਠੀਕ ਠਾਕ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਮਰਤ, ਪਿੰਡ ਢਿਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਤਪਾ ਚਾਰ ਕਿਲੋਮੀਟਰ ਤੇ ਆ, ਪੱਖੋ ਕੈਂਚੀਆਂ ਅੱਠ ਤੇ ਆਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਹੱਤਰ ਚੌਂਹਠ ਅੱਠ ਸੌ ਛਿਆਲੀ।
ਠੀਕ ਹੈ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਡੇ ਢਾਂਚੇ ਦੀ ਵਹਿੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਡਾਕਟਰ ਕਹਿਣ ਨੂੰ ਚਾਹੇ ਦੂਜਾ ਕਹਿ ਦਈਏ, ਪਰ ਬਈ ਇਹ ਤੀਜਾ ਸੂਆ ਸੂਈ ਆ ਹੁਣ, ਤੇ ਚਾਰ ਗਾਈਆਂ ਸੂਈਆਂ ਆਪਣੀਆਂ।
ਠੀਕ ਆ। ਹੂੰ
ਤੇ ਇਹਨਾਂ ਦਾ ਮਤਲਬ ਪਲੱਸ ਪੁਆਇੰਟ ਇਹ ਹੈ ਵੀ ਚਾਰਾਂ ਮੰਗਰੀ ਵੱਸੀਆਂ ਨੇ।
ਬੱਚੀਆਂ ਹੀ ਨੇ।
ਹਾਂਜੀ, ਮੰਨ ਲਾ ਜੇ ਕੋਈ ਇੱਕ ਗਾਂ ਲੈ ਜਾਂਦਾ, ਨਾਲ ਇੱਕ ਗਾਂ ਹੋਰ ਤਿਆਰ ਹੋਣ ਵਾਲੀ ਫ੍ਰੀ ਮਿਲਦੀ ਆ ਅਗਲੇ ਨੂੰ।
ਠੀਕ ਆ, ਸਹੀ ਗੱਲ ਆ ਬਾਈ। ਕਿਉਂ ਬੱਚੀ ਆ ਜਿਹੜੀ ਸਾਲ ਡੇਢ ਸਾਲ ਨੂੰ ਨਾਲ ਹੀ ਕਰਮ ਵਾਲੀ ਨੇ ਤਿਆਰ ਹੋ ਜਾਣਾ।
ਹਾਂਜੀ ਹਾਂਜੀ ਬਈ, ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਬਈ ਰਾਤ ਸੂਈ ਆ।
ਰਾਤ ਸੂਈ ਆ।
ਹਾਂ, ਜੇਰ ਜੂਰ ਰੋਕ ਕੇ ਜਮਾ।
ਜੇਰ ਪੈ ਗਈ? ਠੀਕ ਆ। ਬੱਚਾ ਕਿਹੜਾ ਦਾ?
ਬੱਚਾ ਇਹਦਾ ਉਹ ਬੱਸੀ ਬੈਠੀ ਆ ਪਰਲੇ ਪਾਸੇ।
ਆਹ ਬਾਈ ਇਦੋਂ ਅਗਲੇ।
ਨਾ ਨਾ, ਪਰਲੀ ਇਦੋਂ ਅਗਲੀ ਆ ਨਾਲ ਵਾਲੀ
ਠੀਕ ਹੈ। ਆਹ ਬੱਚਾ ਇਹਦਾ ਬਾਈ, ਬੱਚੀ ਆ ਮਗਰ।
ਤਾਂ ਲਿਬੜੀ ਜੀ ਬੈਠੀ ਆ।
ਬੱਚੀ ਚੰਗੀ ਆ ਉਹ ਹਨਾ, ਨਾਸਾਂ ਨੂਸਾਂ ਗੁਲਾਬੀ ਆ ਬਈ, ਕੁਆਲਿਟੀ।
ਹਾਂ, ਬੱਸੀਆਂ ਚੰਗੀਆਂ ਬਈ, ਬੱਸੀਆਂ ਚਾਰੇ ਹੀ ਚੰਗੀਆਂ, ਚਾਰਾਂ ਮਗਰ।
ਹੂੰ ਠੀਕ ਆ ਬਾਈ। ਤੇ ਕਿੰਨਾ ਬੋਲਾ ਰੈਡੀ ਆ ਹੁਣ?
ਹਾਂਜੀ, ਹੁਣ ਡਾਕਟਰ ਆਪਾਂ ਸਵੇਰੇ ਬਾਈ ਕੱਢਿਆ ਇਹਦੇ ਥੱਲੋਂ ਅੱਠ ਨੌ ਲੀਟਰ ਬੱਸੀ ਨੂੰ ਚੰਗਾ ਕੇ, ਤੇ ਬਸ ਹੁਣ ਤੂੰ ਐ ਮੰਨ ਲਾ ਵੀ ਟਾਈਮ ਵੀ ਕੁਛ ਨਹੀਂ ਹੋਇਆ ਹਜੇ।
ਠੀਕ ਆ। ਹੂੰ ਸਹੀ ਗੱਲ ਆ।
ਹਾਂ, ਚੋਈਆਂ ਚਾਈਆਂ ਵੀ ਅਗਲਾ ਜੱਜਮੈਂਟ ਕਰ ਲੇ।
ਹੂੰ
ਮੰਨ ਲਾ ਹੁਣ ਤੂੰ ਵੀ ਦਸ ਸਾਢੇ ਦਸ ਹੋਏ ਹੋਣਗੇ, ਸਵਾ ਕੁ ਦਸ ਟਾਈਮ।
ਹੂੰ ਠੀਕ ਆ।
ਹਾਂਜੀ,
ਹੂੰ ਆਰਡਰ ਚੰਗਾ, ਥਣ ਥਣ ਬਹੁਤ ਚੰਗਾ, ਕੱਲਾ ਕੱਲਾ ਥਣ ਮੁੱਕਿਆ, ਥਣ ਖੋਲੇ ਬਾਈ ਤੋਰ ਕੇ ਦਿਖਾ।
ਖੋਲੀ ਮਾੜੀ ਲਵੀ।
ਕੱਦ ਫੁੱਲ ਆ ਹਨਾ, ਰਾਜੀ ਵੀ ਫੁੱਲ ਆ, ਆਰਡਰ ਵੀ ਚੰਗਾ।
ਹਾਂ ਵੀਰੇ, ਪੂਰੀ ਵੱਡੀ ਬੁੱਢੀ ਫੁੱਲ ਆ, ਫਿੱਕੀ ਨਹੀਂ ਹੈਗੀ।
ਅੱਛਾ।
ਬਾਕੀ ਸੀਲ ਸਾਊ ਆ।
ਹੂੰ ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਜਮਾ ਮੁੱਲ ਬਾਈ ਇਹਦਾ ਆਪਾਂ ਚਾਹੇ ਕਰਾਉਣ ਨੂੰ ਤਾਂ ਨੱਬੇ ਕਰਾ ਲਾ, ਪਚਾਸੀ ਹਜ਼ਾਰ ਮੁੱਲ ਆ, ਅੱਸੀ ਦੇ ਵਿੱਚੋਂ ਮਾਨਤਾਨ ਦੇ ਕਰ ਦਾਂਗੇ ਆਪਾਂ ਬਸ।
ਹੂੰ ਹੂੰ ਠੀਕ ਆ।
ਹਾਂ,
ਮੁੱਲ ਬਈ ਪਚਾਸੀ ਹਜ਼ਾਰ, ਅੱਸੀ ਦੇ ਵਿੱਚੋਂ ਵੀ ਬਾਈ ਕਹਿੰਦਾ ਮਾਨਦਾਨ ਕਰਦੇ।
ਮਾਨਤਾਨ ਕਰ ਦਾਂਗੇ, ਛੋੜ ਛੱਪਾ ਹੋ ਜੂ ਵਧੀਆ।
ਹੂੰ ਫੇਸ ਚੰਗਾ, ਕੱਦ ਫੁੱਲ ਆ ਬਈ, ਰਾਜੀ ਫੁੱਲ ਆ, ਬੱਚਾ ਮਗਰ ਬੱਚੀ ਆ ਬਈ। ਮੋੜ ਲਿਆ ਬਾਈ,
ਸ਼ਾਮ ਤੱਕ ਇਹਨੇ ਡਾਕਟਰ ਪੂਰਾ ਫੁੱਲ ਭਰ ਜਾਣਾ ਝੋਲਾ ਵਾਂਗੂ।
ਮੋੜ ਲਿਓ ਜੀ।
ਮੋੜ ਲਿਆਓ ਜੀ, ਰੱਖੋ ਮਾੜੇ।
ਅੱਗੇ ਦੋ ਨੰਬਰ ਤੇ ਬਾਈ ਸੂਈ ਵੀ ਹੈ?
ਹਾਂਜੀ ਡਾਕਟਰ, ਇਹ ਵੀ ਸੂਈ ਵੀ ਆ ਵੀਰੇ।
ਕਿਹੜਾ ਸੂਆ ਵੀਰੇ?
ਇਹ ਦੂਜਾ ਸੂਈ ਆ ਬਾਈ, ਇਹਨੂੰ ਅੱਜ ਤੀਜਾ ਦਿਨ ਆ।
ਕਦੋਂ ਸੂਈ ਆ ਬਾਈ? ਤੀਜਾ ਦਿਨ।
ਹਾਂ, ਬੱਚਾ ਇਹਦੇ ਮਗਰ ਵੀ ਵੱਛੀ ਆ, ਉਹ ਲਾਸਟ ਤੇ ਬੈਠੀ ਆ ਪਰਲੇ ਪਾਸੇ ਖੁਰਲੀ ਤੇ ਸਿਰੇ ਵਾਲੀ।
ਬੱਚਾ ਇਹਦਾ ਬਾਈ ਕਿਹੜੀ ਆ ਬਈ ਇਹਨੂੰ? ਬੱਚਾ ਬਈ ਵੱਛੀ ਆ, ਆ ਬੈਠੀ ਆ ਲਾਸਟ ਤੇ।
ਹਾਂਜੀ ਬਾਈ।
ਠੀਕ ਆ ਬਾਈ। ਹੂੰ, ਵੱਛੀ ਚੰਗੀ ਆ ਨਾ।
ਹਾਂ, ਬੱਸੀ ਇਹਦੀ, ਬੱਸੀਆਂ ਚਾਰਾਂ ਵਾਲੀ ਚੰਗੀਆਂ ਡਾਕਟਰ ਪੂਰੀਆਂ।
ਕਿੰਨਾ ਕੁ ਬੋਲਾ ਰੈਡੀ ਆ ਹੁਣ?
ਬਸ ਐ ਮੰਨ ਲਾ ਵੀ ਇਹਦੇ ਥੱਲੇ ਹੈਗਾ ਹੁਣ ਚੌਦਾਂ ਹੋ ਜੇ, ਪੰਦਰਾਂ ਹੋ ਜੇ ਬਾਈ।
ਹੂੰ, ਖੋਲ ਲੈ ਬਾਈ, ਤੋਰ ਕੇ ਦਿਖਾ ਦੇ।
ਹਾਂ, ਬਾਕੀ ਹਜੇ
ਕੱਦ ਚੰਗਾ, ਰੰਗ ਰੂਪ ਚੰਗਾ, ਆਰਡਰ ਚੰਗਾ।
ਬਸ ਕੱਲ ਬਾਰਿਸ਼ ਹੋਈ ਆ, ਉਹਦਾ ਕਰਕੇ ਥੋੜਾ ਸੈੱਟ ਹੋਈਆਂ, ਪਹਿਲਾਂ ਗਰਮੀ ਵੀ ਬਹੁਤ ਸੀ।
ਹੂੰ, ਸਹੀ ਗੱਲ ਆ,
ਬਾਕੀ ਇਹਦੀ ਬਰੀਡ ਬਰੂਡ ਬਹੁਤ ਆ ਡਾਕਟਰ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ, ਰੰਗ ਰੂਪ
ਸਹੀ ਗੱਲ ਆ। ਫੇਸ ਬੜਾ ਚੰਗਾ, ਥਣ ਲੇਵਾ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾ ਨੂੜਾ ਵੀ ਕਰਮ ਵਾਲੀ ਦੇ ਫੁੱਲ ਚੰਗੇ। ਤੇ ਕੀ ਮੁੱਲ ਆ ਵੀਰੇ ਇਹਦਾ ਜਾਇਜ਼ ਦਾ?
ਹੈ ਡਾਕਟਰ।
ਮੁੱਲ ਕੀ ਇਹਦਾ ਮੁੱਲ?
ਮੁੱਲ ਇਹਦਾ ਡਾਕਟਰ ਬਸ ਲੈਣ ਦੇਣੀ ਆ ਬਾਈ, ਤੇ ਸਤਾਹਠ ਹਜ਼ਾਰ ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਬਾਈ।
ਮੋੜ ਲਿਆ ਬਾਈ। ਅੱਛਾ, ਮਾਨਤਾਨ ਹੋ ਸਤਾਹਠ ਹਜ਼ਾਰ ਰੁਪਿਆ ਮੁੱਲ ਆ ਬਾਈ।
ਬਾਈ ਲੀਟਰ ਦੁੱਧ ਚੋਣ ਦੀ ਪਹਿਲੇ ਭਲੂਣ ਦਾ ਇਹਦਾ ਬਾਈ ਅਗਲੇ ਨੇ ਗਾਰੰਟੀ ਆਪਾਂ ਨੂੰ ਦਿੱਤੀ ਆ ਫੁੱਲ।
ਹੂੰ, ਠੀਕ ਆ।
ਹਾਂਜੀ,
ਸਤਾਹਠ ਹਜ਼ਾਰ ਰੁਪਿਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਆਰਡਰ ਚੰਗਾ, ਬੱਚਾ ਬੱਚੀ ਉਹ ਬੈਠੀ ਆ, ਬੱਚੀ ਵੀ ਚੰਗੀ ਆ ਬਈ। ਤੇ ਦੋ ਨਗ ਜਿਹੜੇ ਬਾਈ ਤੁਹਾਨੂੰ ਮਿਲ ਜਾਣੇ ਇਹਦੇ ਵਿੱਚ। ਥਣ ਬਹੁਤ ਚੰਗਾ, ਚਵਾਈ ਚੁਈ ਚੰਗੀ ਆ।
ਚਵਾਈ ਚਵੂਈ ਦੀਆਂ ਤਾਂ ਇੱਕ ਨੰਬਰ ਆ ਚਾਰ ਹੀ।
ਠੀਕ। ਅੱਗੇ ਵੀਰੇ ਤਿੰਨ ਨੰਬਰ ਤੇ ਕਿਹੜਾ ਸੂਆ ਸੂਈ ਹੈ?
ਇਹ ਵੀ ਡਾਕਟਰ ਤੀਜਾ ਸੂਈ ਵੀ ਆ ਵੀਰੇ,
ਕਦੋਂ ਸੂਈ ਆ ਬਈ?
ਇਹਨੂੰ ਹੋ ਗਏ ਬਈ ਅੱਠ ਨੌ ਦਿਨ ਆ। ਇਹਦੇ ਮਗਰ ਵੱਛੀ ਆ ਜਿਹੜੀ ਆ ਖੜੀ ਆ ਕੌਲੇ ਨਾਲ, ਇਹਦੇ ਮੜੇ ਧੁੰਨ ਜੀ ਪੱਕ ਗਈ ਸੀਗੀ, ਹੁਣ ਤਾਂ ਠੀਕ ਆ।
ਠੀਕ ਆ, ਬੱਚਾ ਬੱਚੀ। ਠੀਕ ਆ ਬਈ।
ਹਾਂਜੀ, ਇਹ ਬਈ ਚੱਲ ਪਈ ਹੁਣ ਮਤਲਬ ਸਤਾਰਾਂ ਅਠਾਰਾਂ ਲੀਟਰਾਂ ਦੇ, ਪਰ ਇਹ ਨਾ ਕਵੈਣੀ ਵਾਲੇ ਸਾਈਡ ਦੀ ਤਿਲ ਆ ਗਈ।
ਤੇ ਕਿੰਨਾ ਬੋਲਾ ਹੁਣ? ਅੱਛਾ, ਇੱਕ
ਹਾਂ, ਬੰਦਾ ਪੰਜ ਡੰਗ ਛੇ ਡੰਗ ਚੋ ਕੇ ਲੈ ਕੇ ਜਾਵੇ ਤੇ ਅਠਾਰਾਂ ਲੀਟਰ ਦੁੱਧ ਬੌਲੇ ਵਾਂਗੂ ਇਹਦੇ ਥੱਲੇ ਦੁੱਧ ਹੀ ਮੰਨ ਲਓ, ਚਾਹੇ ਬੌਲਾ ਮੰਨ ਲਓ, ਵੀ ਰੈਡੀ ਆ ਹੁਣ ਇਹ ਬਾਈ ਤੇ ਹੀ ਦੇ ਦੂ ਇਹ ਵੀ।
ਹੂੰ ਹੂੰ ਠੀਕ ਆ, ਇੱਕ ਥਣ ਤੋਂ ਤਿੱਲਾ ਹੈ।
ਹਾਂ ਹਾਂਜੀ, ਕਵੈਣੀ ਵਾਲੇ ਥਣ ਦੇ ਅਗਲੇ ਥਣ ਦੀ ਤਿਲ ਆ,
ਠੀਕ, ਬਹੁਤ ਠੀਕ ਆ। ਖੋਲ ਦੇ ਬਾਈ ਮਾੜੀ ਜੀ। ਕੱਦ ਬੈੱਡ ਚੰਗਾ, ਥਣ ਚੰਗਾ, ਚਵਾਈ ਕਿਵੇਂ ਹੋ?
ਚਵਾਈ ਇੱਕ ਨੰਬਰ ਆ ਬਾਈ।
ਠੀਕ ਆ। ਮੁੱਲ ਵੀ ਫਿਰ ਉਹੋ ਜਿਹਾ ਹੀ ਹੋਊ। ਕੀ ਮੁੱਲ ਇਹਦਾ?
ਹਾਂ ਹਾਂ ਬਾਈ, ਮੁੱਲ ਇਹਦਾ ਜਾਇਜ਼ ਰੱਖਾਂਗੇ।
ਕਿੰਨਾ ਕੁ ਮੁੱਲ ਆ ਵੀਰੇ?
ਮੁੱਲ ਡਾਕਟਰ ਇਹਦਾ ਬਿਆਲੀ ਹਜ਼ਾਰ ਰੁਪਈਆ ਬਾਈ, ਮਾਨ ਤਾਨ ਕਰ ਦਾਂਗੇ।
ਮਾਨਤਾਨ ਬਿਆਲੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋਏ। ਬੱਚਾ ਮਗਰ ਬੱਚੀ ਵੀ ਆ ਦੇਖ ਚੰਗੀ ਆ ਬਈ, ਥਣ ਚੰਗਾ, ਇੱਕ ਥਣ ਤੋਂ ਤਿੱਲ ਆ।
ਹਾਂ, ਅਗਲੇ ਤੋਂ ਕਵੈਣੀ ਵਾਲੇ ਤੋਂ ਤਿੰਨ ਲੱਖ ਮਤਲਬ ਦੁੱਧ ਦੇ ਮੁਕਾਬਲੇ ਇਹਨੇ ਬਾਈ ਸੱਤਰ ਹਜ਼ਾਰ ਵਾਲੀ ਨੂੰ ਮਾਤ ਪਾਉਣੀ ਆ।
ਠੀਕ ਆ, ਮੋੜ ਲਿਆ ਆਪਣਾ। ਹੂੰ, ਠੀਕ।
ਬਾਈ ਤੇਈ ਲੀਟਰ ਦੁੱਧ ਚਵਾਈ ਜਾਊ ਇਹ ਆਰਾਮ ਨਾਲ।
ਹੂੰ, ਮੁੱਲ ਬਿਆਲੀ ਹਜ਼ਾਰ।
ਬਾਕੀ ਹੁਣ ਤਾਂ ਮੀਂਹ ਨਾਲ ਠੰਡ ਹੋ ਗਈ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਹੂੰ, ਸਹੀ ਗੱਲ। ਬਿਆਲੀ ਹਜ਼ਾਰ ਰੁਪਿਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਣਾ।
ਅੱਗੇ ਬਈ ਚਾਰ ਨੰਬਰ, ਇਹ ਵੀ ਸੂਈ ਵੀ ਆ?
ਇਹ ਵੀ ਸੂਈ ਵੀ ਆ ਡਾਕਟਰ, ਇਹਦਾ ਦੂਜਾ ਸੂਆ ਗਾ ਤੇ ਇਹ ਪਰਸੋਂ ਸੂਈ ਆ ਦੋ ਤਰੀਕ ਵਾਲੇ ਇੱਕ ਦੀ ਸ਼ਾਮ ਨੂੰ।
ਹੂੰ। ਪਰਸੋਂ ਸੂਈ ਆ। ਤੇ ਬੱਚਾ?
ਬੱਚਾ ਇਹਦੇ ਮਗਰ ਬੱਸੀ ਆ, ਨਾਲ ਹੀ ਬੈਠੀ ਆ ਜਿਹੜੀ ਸਾਰਿਆਂ ਨਾਲੋਂ ਵੱਛੀ ਆ।
ਬੱਚਾ ਬਈ ਬੱਚੀ ਆ ਬੈਠੀ ਇਹਦੀ। ਠੀਕ ਆ ਬਈ।
ਹਾਂ,
ਹੂੰ। ਤੇ ਕਿੰਨਾ ਕੁ ਬੋਲਾ ਹੁਣ?
ਇਹਦੇ ਥੱਲੇ ਹੈਗਾ ਡਾਕਟਰ ਚੌਦਾਂ ਲੀਟਰ ਮੰਗੂ ਤਿਆਰ ਬਾਈ ਹੁਣ।
ਚੌਦਾਂ ਲੀਟਰ ਹਾਜ਼ਰ।
ਜਮਾ ਜਮਾ ਜਮਾ
ਠੀਕ ਆ। ਥਣ ਬਹੁਤ ਚੰਗਾ ਬਈ, ਮੁੱਠੀ ਵਾਲਾ, ਚਾਰੇ ਥਣ ਨਿਕਲਣ।
ਮੁੱਠੀ ਵਾਲਾ ਥਣ ਆ ਬਾਈ, ਚਵਾਈ ਵਾਲਾ ਗੁੱਲੇ ਵਾਲਾ ਥਣ ਲੱਗਿਆ ਪੂਰਾ ਸੋਹਣਾ।
ਠੀਕ ਆ ਬਾਈ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ ਤੇ ਥਣ ਬਹੁਤ।
ਇਹ ਨਾ ਥੋੜਾ ਜਿਹਾ ਪੱਕਾ ਬਣਾਉਂਦੀ ਆ ਇੱਕ ਪੈਰ ਤੋਂ ਬਾਈ।
ਅੱਛਾ।
ਹਾਂ, ਤੇ ਕਿਉਂ ਆਪਣੇ ਕੱਚੇ ਚ ਹੁਣ ਬਾਰਿਸ਼ ਕਰਕੇ ਕੱਢੀ ਨਹੀਂ।
ਹੂੰ। ਤੇ ਮੁੱਲ? ਹੂੰ। ਮੁੱਲ ਕੀ ਇਹਦਾ ਜਾਇਜ਼ ਆ?
ਇਹਦਾ ਮੁੱਲ ਪੈਂਹਠ ਹਜ਼ਾਰ ਰੁਪਏ ਡਾਕਟਰ, ਮਾਨ ਤਾਨ ਕਰ।
ਮਾਨਤਾਨ ਹੋ ਪੈਂਹਠ ਹਜ਼ਾਰ ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊ। ਮੋੜ ਲਿਆ ਬਾਈ। ਥਣ ਲੇਵਾ ਚੰਗਾ, ਆਰਡਰ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਵੀ ਕਰਮ ਵਾਲੀ ਦਾ ਚੰਗਾ ਗਾ। ਪੈਰ ਦਾ ਜ਼ਰੂਰ ਬਾਈ ਨੇ ਦੱਸਿਆ ਵੀ ਮੰਨਦੀ ਆ ਹਨਾ। ਅੱਗੇ ਵੀਰੇ ਪੰਜ ਨੰਬਰ ਤੇ ਸੂਣ ਵਾਲੀ ਆ ਬਾਈ, ਕਿਹੜਾ ਸੂਆ ਵੀਰੇ?
ਹਾਂਜੀ ਬਾਈ, ਇਹ ਦੂਜਾ ਸੂਆ ਸੂ ਡਾਕਟਰ।
ਕਿੰਨੇ ਦਿਨ ਲੈਂਦੀ ਆ ਬਾਈ?
ਇਹਦੇ ਦਿਨ ਬਾਈ ਇਹ ਮਤਲਬ ਟਾਈਮ ਦੇ ਮੁਤਾਬਕ ਤਾਂ ਹੈਗੇ ਛੇ ਦਿਨ।
ਹੂੰ।
ਸੂਪੇ ਇੱਕ ਦੋ ਦਿਨ ਪਹਿਲਾਂ ਵੀ ਸੁੱਕ ਸਕਦੀ ਆ ਬਾਈ, ਕੱਢ ਵੀ ਸਕਦੀ ਆ।
ਠੀਕ ਆ। ਆਰਡਰ ਸੋਹਣਾ ਤਿਆਰ ਕਰਿਆ ਹਨਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਖੋਲ ਦੇ ਵੀ ਤੋਰ ਦੇ।
ਹਾਂ ਹਾਂ ਬਾਈ, ਥਾਣ ਥੂਣ ਆਰਡਰ ਉਡਰ ਦੀ ਬਹੁਤ ਚੰਗੀ।
ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਦੀ, ਬੈੜ ਆ ਜਿਹੜੀ ਕਰਮ ਵਾਲੀ ਦੀ ਚੰਗੀ ਉਹ, ਫੇਸ ਬਿਊਟੀ ਬੜੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਬਣਾ ਬੈੜ ਦੇ ਵਿੱਚ ਚੰਗਾ ਗਾ।
ਹਾਂ,
ਤੇ ਕੀ ਮੁੱਲ ਇਹਦਾ ਜਾਇਜ਼ ਆ?
ਇਹਦਾ ਵੀ ਡਾਕਟਰ ਪੈਂਹਠ ਹਜ਼ਾਰ ਰੁਪਈਆ ਹੀ ਆ ਮੁੱਲ, ਮਾਨ ਤਾਨ ਕਰ ਦਾਂਗੇ
ਮਾਨਤਾਨ ਹੋ ਜੂ ਪੈਂਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਕੱਚੀ ਜ਼ਰੂਰ ਆ, ਦਿਨ ਹਜੇ ਲੈਂਦੀ ਆ, ਉਹਦੇ ਨਾਲ ਆਰਡਰ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲੂ। ਕਿੰਨਾ ਦੁੱਧ ਦੇ ਦੂ ਬਈ ਐਸਟੀਮੇਟ ਆ?
ਬਾਈ। ਸਤਾਰਾਂ ਲੀਟਰ ਕਿਹਾ ਆਪਾਂ ਨੂੰ, ਐਗਤੀ ਮੰਨ ਕੇ ਚੱਲਾ ਵੀ ਅਠਾਰਾਂ ਉੱਨੀ ਲੀਟਰ ਤਾਂ ਦੇ ਦੂ ਆਰਾਮ ਨਾਲ, ਬਾਕੀ ਵਾਲੇ ਅਗਲਾ ਕਢਾ ਸਕਦਾ।
ਹੂੰ, ਸਹੀ ਗੱਲ ਆ। ਚਮਕ ਚਮਕ ਚੰਗੀ ਆ ਨਾ ਬੈੜ। ਮੋੜ ਲੈ ਵੀਰੇ। ਕਿੰਨੀ ਕੁ ਉਮਰ ਆ ਵੀਰੇ ਕੱਟੀ ਦੀ?
ਇਹਦੀ ਉਮਰ ਡਾਕਟਰ ਹੈਗੀ ਆ ਬਾਈ ਹੁਣ ਸਤਾਰਾਂ ਮਹੀਨੇ ਤੇ ਮੰਨ ਕੇ ਚੱਲ ਤੂੰ ਇਹ ਨੌਂ ਦਿਨਾਂ ਦੀ ਹੋ ਗਈ ਅੱਜ ਬਾਈ।
ਹੂੰ, ਠੀਕ ਆ।
ਬਾਕੀ ਥਾਣ ਥੂਣ ਦੇਖ, ਝੋਲੀ ਝੋਲੀ ਬਸ।
ਹੂੰ, ਝੋਲੀ ਚੰਗੀ ਆ ਨਾ, ਕੱਲਾ ਕੱਲਾ ਥਣ ਬਈ, ਕਿਆ ਬਾਤ ਆ, ਥਣ ਝੋਲੀ ਬਹੁਤ ਚੰਗੀ ਆ।
ਹਾਂ
ਫੇਸ ਬੜਾ ਪਿਆਰਾ ਬਈ, ਫੇਸ ਦੇਖੋ, ਸਿੰਗ ਮੋੜੂਗੀ ਹਨਾ।
ਹਾਂਜੀ ਹਾਂਜੀ ਵੀਰੇ,
ਹੂੰ, ਥੋੜੀ ਥੋੜੀ ਕੰਨੀਆਂ ਮੋੜ ਲੱਗ ਗਈ, ਮੋੜੂਗੀ ਸਿੰਗ। ਖੋਲੋ ਬਈ, ਬਾਹਰ ਚਾਨਣੇ ਲੈ ਕੇ ਚੱਲੋ।
ਖੋਲ ਲੈ ਵੀ।
ਮਾਂ ਦਾ ਦੁੱਧ ਕਿੰਨਾ ਅਮਰ ਸਿੰਘ?
ਮਾਂ ਦਾ ਦੁੱਧ ਡਾਕਟਰ ਆਪਣੇ ਕੋਲੇ ਸੀ ਬਈ, ਹਰਿਆਣੇ ਚੋਂ ਆਈ ਵੀ ਸੀ ਮੱਝ।
ਹੂੰ।
ਤੇ ਆਪਾਂ ਉਹਦਾ ਸਤਾਰਾਂ ਅਠਾਰਾਂ ਲੀਟਰ ਚੋਇਆ ਬਈ।
ਠੀਕ ਆ।
ਹਾਂ।
ਕਿਹੜੇ ਟੀਕੇ ਦੀ ਉਹ ਪਤਾ ਕੁਛ?
ਬਈ ਟੀਕੇ ਦੀ ਨਹੀਂ, ਇਹ ਨਾਲ ਆਈ ਸੀਗੀ।
ਅੱਛਾ, ਹੂੰ, ਨਾਲ ਹੀ ਆਈ ਸੀ ਮਾਂ ਦਾ ਦੁੱਧ ਬਾਈ।
ਮਤਲਬ ਉਹਨਾਂ ਦੇ ਮੁਤਾਬਕ ਉਹ ਪੰਚਾਇਤੀ ਕੋਈ ਕਹਿੰਦੇ ਸੀਗੇ ਉੱਥੋਂ ਦਾ ਟੀਕਾ ਕੋਈ।
ਹੂੰ, ਠੀਕ ਆ।
ਹਾਂਜੀ ਬਈ।
ਹੂੰ, ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਡਾਕਟਰ ਇਹਦਾ ਬੱਤੀ ਹਜ਼ਾਰ ਰੁਪਈਆ ਬਈ।
ਮਾਨਤਾਨ ਹੋ?
ਮਾਨਤਾਨ ਕਰ ਦਾਂਗੇ ਬਈ, ਚੰਗੀ ਬਹੁਤ ਆ। ਬਾਕੀ ਮਾਂ ਵਾਲੇ ਪੱਖ ਤੋਂ ਬਹੁਤ ਚੰਗੀ ਆ।
ਚੰਗੀ ਬਹੁਤ ਆ। ਸਹੀ ਗੱਲ ਆ, ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਝੋਲੀ ਕਮਾਲ ਦੀ ਆ।
ਹਾਂ, ਆਪਣੇ ਘਰ ਦਾ ਹੀ ਬਾਈ, ਇਹਦਾ ਨਾਮ ਵਾਲਾ ਇੱਥੇ ਹੀ ਪਲੀ ਆ ਇਹ, ਆਪਣੇ ਨਾਲ ਆਈ ਸੀ, ਦਿਨਾਂ ਦੀ ਹੋਈ ਸੀ ਮੱਝ ਦੇ।
ਠੀਕ ਆ।
ਹਾਂ।
ਮੁੱਲ ਬੱਤੀ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ।
ਨਗ ਸੀ ਜਿਹੜੇ ਬਾਈ ਕੋਲੇ ਸਾਰੀ ਦਿਖਾਤੇ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।